ਬੱਸ ਸਟੈਂਡ ਇਲਾਕੇ ਦੇ ਵਿੱਚ ਅਕਸਰ ਨਸ਼ੇੜੀ ਕੁੜੀਆਂ ਘੁੰਮਦੀਆਂ ਵੇਖੀਆਂ ਜਾਂਦੀਆਂ ਨੇ ਤੇ ਬਾਹਰੋਂ ਆਏ ਮੁਸਾਫਰਾਂ ਦੇ ਨਾਲ ਲੁੱਟ ਵੀ ਕਰਦੀਆਂ ਨੇ। ਬੱਸ ਸਟੈਂਡ ਮਾਰਕੀਟ ਦੇ ਲੋਕ ਹੁਣ ਇਸ ਨੂੰ ਲੈ ਕੇ ਪਰੇਸ਼ਾਨ ਨੇ। ਇਸ ਸੰਬੰਧੀ ਮਾਰਕੀਟ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਕੁੜੀਆਂ ਅਕਸਰ ਨਸ਼ੇ ਕਰਕੇ ਬਾਹਰੋਂ ਆਏ ਮੁਸਾਫਰਾਂ ਦੇ ਨਾਲ ਲੁੱਟ ਕਰਦੀਆਂ ਨੇ ਤੇ ਇਸੇ ਤਰ੍ਹਾਂ ਦਾ ਮਾਮਲਾ ਵੀਰਵਾਰ ਦੇਰ ਸ਼ਾਮ ਨੂੰ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਮਾਰਕੀਟ ਦੇ ਲੋਕ ਇਕੱਠੇ ਹੋ ਕੇ ਵਿਰੋਧ ਕਰਦੇ ਨੇ ਤੇ ਮੰਗ ਕਰਦੇ ਨੇ ਕਿ ਕਾਰਵਾਈ ਕੀਤੀ ਜਾਵੇ। ਹਾਲਾਂਕਿ ਜਿਸ ਵਿਅਕਤੀ ਦੇ ਨਾਲ ਲੁੱਟ ਹੋਈ ਹੈ, ਉਸ ਵਿਅਕਤੀ ਨੂੰ ਘਰ ਤੱਕ ਪਹੁੰਚਣ ਤੱਕ ਦਾ ਕਿਰਾਇਆ ਵੀ ਦਿੱਤਾ ਗਿਆ। ਬੱਸ ਸਟੈਂਡ ਦੇ ਨੇੜੇ ਦੱਸਿਆ ਜਾ ਰਿਹਾ ਹੈ ਕਿ ਜਦ ਕੁੜੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਜਿਹੜੀਆਂ ਉੱਥੇ ਘੁੰਮ ਰਹੀਆਂ ਸਨ, ਤਾਂ ਉਹਨਾਂ ਦਾ ਕਹਿਣਾ ਹੈ ਕਿ 10-15 ਦੇ ਕਰੀਬ ਕੁੜੀਆਂ ਨਸ਼ੇ ਕਰਦੀਆਂ ਨੇ ਤੇ ਨਸ਼ੇ ਦੀ ਹਾਲਤ ਦੇ ਵਿੱਚ ਉਹ ਲੁੱਟ ਕਰਦੀਆਂ ਨੇ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਦਾ ਇਲਾਜ ਕਰਾਇਆ ਜਾਵੇ ਤੇ ਖੁਲਾਸਾ ਕੀਤਾ ਹੈ ਕਿ ਜਿਸ ਜਗ੍ਹਾ ਤੇ ਇਹ ਕੁੜੀਆਂ ਨਸ਼ਾ ਕਰਦੀਆਂ ਨੇ ਤੇ ਜਿੱਥੋਂ ਲਿਆਂਦੀਆਂ ਨੇ, ਉਹ ਜਗ੍ਹਾ ਵੀ ਦੱਸੀ ਗਈ ਹੈ। ਤਾਂ ਤੇ ਇਹ ਵੀ ਦੱਸਿਆ ਗਿਆ ਹੈ ਕਿ 3500 ਰੁਪਏ ਗ੍ਰਾਮੀ ਸ਼ਰੇਆਮ ਨਸ਼ਾ ਮਿਲਦਾ ਹੈ, ਜੋ ਕਿ ਕੁੜੀਆਂ ਕਰਕੇ ਲੁੱਟ ਕਰਦੀਆਂ ਨੇ।
ਸਰਕਾਰ ਨੂੰ ਬੇਨਤੀ ਹੈ, ਹੱਥ ਜੋੜ ਕੇ।
ਜੀ, ਹੱਥ ਜੋੜ ਕੇ ਕਿ ਇਹਨਾਂ ਤੇ ਨੱਥ ਪਾਈ ਜਾਵੇ, ਇਹਨਾਂ ਦੇ ਨਸ਼ੇ ਛਡਾਏ ਜਾਣ।
ਜਾਂ ਫਿਰ ਇਹਨਾਂ ਨੂੰ ਸੈਂਟਰ ਚੁਕਾਇਆ ਜਾਵੇ
ਇਹਨਾਂ ਨੂੰ ਸੈਂਟਰ
ਜਾਂ ਫਿਰ ਥੋੜੀ ਇੱਥੇ ਸਖਤਾਈ ਕੀਤੀ ਜਾਵੇ।
ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਨੂੰ ਸੈਂਟਰ ਜਮ੍ਹਾਂ ਕਰਾਇਆ ਜਾਵੇ, ਨਸ਼ੇ ਦੇ ਆਦੀ ਹੋ ਗਈਆਂ ਨੇ।
ਉਹ ਮਾੜਾ ਹਾਲ ਆ ਬੱਸ ਸਟੈਂਡ ਦਾ ਭਾਜੀ।
ਥੋੜਾ ਬਹੁਤ ਧਿਆਨ ਦਿਓ ਲੁਧਿਆਣੇ ਬੱਸ ਅੱਡੇ ਦਾ, ਸਮਰਾਟ ਸਿਟੀ ਹੈ ਲੋਤੀ।
ਇਹ ਸਮਰਾਟ ਸਿਟੀ ਆ, ਇਹ ਤਾਂ ਖਰਾਬ ਸਿਟੀ ਕੀਤੀ ਪਈ ਹੈ ਇਹਨਾਂ ਨੇ ਜੀ।
ਭਗਵੰਤ ਮਾਨ ਸਾਹਿਬ, ਤੁਸੀਂ ਤਾਂ ਕਹਿੰਦੇ ਹੋ ਕਿ ਨਸ਼ਾ ਜਿਹੜਾ ਵੇਚਦਾ ਉਹਦੇ ਘਰ ਤੋੜ ਤੋੜ ਇਹ ਕਰ ਦੋ, ਜੋਗੀ ਰਾਜ ਆ ਰਿਹਾ, ਲਿਆਓ ਤਾਂ ਸਹੀ ਜੋਗੀ ਰਾਜ।
ਜੋਗੀ ਰਾਜ ਦਾ ਇੱਥੇ ਮੂੰਹ ਨਹੀਂ ਦਿਖ ਰਿਹਾ।
ਤੁਸੀਂ ਇਹ ਇਲੈਕਸ਼ਨ ਕਹਿੰਦੇ ਵੀ ਸਮਰਾਟ ਸਿਟੀ ਬਣਾਵਾਂਗੇ, ਇਹ ਤੁਸੀਂ ਖਰਾਬ ਸਿਟੀ ਕਰਤੀ ਜੀ ਲੁਧਿਆਣਾ।
ਭਗਵੰਤ ਮਾਨ ਸਾਹਿਬ, ਛਡਾਓ ਨਸ਼ੇ, ਨਸ਼ੇ ਛਡਾਓ, ਨਸ਼ੇ ਜਿਹੜੇ ਵੇਚ ਰਹੇ ਨੇ ਉਹਨਾਂ ਦੇ ਹਟਾਓ।
ਇਹ ਕਿਹੜੀ ਜਗ੍ਹਾ ਕੁੜੀਆਂ ਘੁੰਮ ਰਹੀਆਂ ਨੇ?
ਯਮਲਾ ਜੱਟ ਪਾਰਕ ਕੋਲੇ।
ਯਮਲਾ ਜੱਟ ਪਾਰਕ ਕੋਲੇ ਜੀ।
ਗਲਤ ਇਹ ਦੇਖੋ ਜੀ ਬਾਊ ਜੀ, ਇੱਧਰ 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 ਮਾਰੋ ਗਿਟਾਰ, ਇੱਧਰ ਇੱਧਰ ਨੂੰ ਹੱਥ ਕਰ।
ਪਾਓ ਪਾਓ, ਰੋਲਾ ਪਾਓ।
ਇਹ ਖੜੀਆਂ ਕੁੜੀਆਂ।
ਉਹ ਦੇਖੋ ਜੀ।
ਹਾਂਜੀ, ਉਹ ਦੇਖੋ ਮੁਲਾਜ਼ਮ ਵੀ ਆਏ ਨੇ, ਤਾਂ ਵੀ ਭੱਜਦੀਆਂ ਪਈਆਂ। ਇਹ ਹਾਲਾਤ ਇਹਨਾਂ ਦੇ। ਇਹ ਦੇਖੋ, ਇਹ ਦੇਖੋ, ਇਹ ਦੇਖੋ, ਹੁਣ ਤੁਹਾਨੂੰ ਦੇਖ ਦੇਖ ਕੇ ਭੱਜਣ ਲੱਗ ਗਈਆਂ, ਵੀਡੀਓ ਬਣ ਰਹੀ ਤੇ ਭੱਜ ਰਹੀਆਂ।
ਉਧਰ ਉਧਰ ਅੱਗੇ।
ਇਹ ਕੁੜੀਏ, ਕੁੜੀਏ, ਗੱਲ ਸੁਣ, ਤੂੰ ਨਸ਼ਾ ਕਰਦੀ? ਗੱਲ ਸੁਣ, ਇੱਧਰ ਗੱਲ ਸੁਣ।
ਇੱਕ ਮਿੰਟ, ਇੱਕ ਮਿੰਟ।
ਇਹਨੂੰ ਬੁਲਾ ਯਾਰ, ਇਹਦੇ ਤੋਂ ਬਿਆਨ ਦੇ।
ਇਹ ਉਹ ਮੇਰੀ ਗੱਲ ਸੁਣ, ਉਰੇ ਆ।
ਉਧਰਲੀ ਸਾਈਡ ਚੱਲ, ਉਧਰਲੀ ਸਾਈਡ, ਉਧਰਲੀ।
ਚਲੋ ਯਾਰ ਉੱਧਰ।
ਓ ਯਾਰ, ਕਿਉਂ ਖਰਾਬ ਕਰ ਰਹੇ ਵਿਚਾਲੇ ਸਿਸਟਮ ਯਾਰ?
ਗੱਲ ਸਹੀ ਹੈ ਬਿਲਕੁਲ।
ਸਵੇਰੇ ਲੈ ਲਈ, ਹੁਣ ਨਹੀਂ ਲੈਣਾ।
ਘੁੰਮ ਰਹੇ ਹੋ ਕਿ ਕੀ ਕਹਿਣਾ ਚਾਹੋਗੇ ਤੁਸੀਂ? ਇਸ ਟਾਈਮ ਦੇਖੋ ਟਾਈਮ 12:30, 1 ਦਾ ਟਾਈਮ ਹੋ ਗਿਆ, ਕਿਉਂ ਘੁੰਮ ਰਹੇ ਹੋ?
ਨਸ਼ੇ ਕਰਕੇ।
ਹੈ?
ਨਸ਼ੇ ਕਰਕੇ।
ਨਸ਼ਾ ਕਿਉਂ ਕਰਦੇ ਹੋ?
ਹੁਣ ਜਦੋਂ ਲੱਗਿਆ ਹੋਇਆ ਨਸ਼ਾ, ਫਿਰ ਹੁਣ ਕਰਦੇ ਆ।
ਤੇ ਨਸ਼ਾ ਛੱਡਣਾ ਚਾਹੁੰਦੇ ਹੋ?
ਹਾਂਜੀ।
ਤੇ ਕਿਸੇ ਸਿਵਲ ਦੇ ਹਸਪੀਟਲ ਗਏ ਨਹੀਂ ਤੁਸੀਂ ਆਪਣਾ ਇਲਾਜ ਵਾਸਤੇ?
ਨਹੀਂ।
ਕਿਉਂ ਨਹੀਂ ਗਏ?
ਮੇਰੇ ਘਰ ਦੇ ਇੰਨੇ ਚੰਗੇ ਵੀ ਨਹੀਂ ਹੈਗੇ ਜਿਹੜੇ ਲੈ ਜਾਣਗੇ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੱਸ ਸਟੈਂਡ 'ਚ ਘੁੰਮਦੇ ਨੂੰ?
ਹੋ ਗਏ 2 ਸਾਲ ਹੋ ਗਏ।
2 ਸਾਲ ਬੱਸ ਸਟੈਂਡ 'ਚ ਹੀ ਰਹਿੰਦੇ ਹੋ?
ਨਹੀਂ ਨਹੀਂ, ਸ਼ਿਮਲਾਪੁਰੀ।
ਸ਼ਿਮਲਾਪੁਰੀ ਰਹਿੰਦੇ ਹੋ। ਅੱਛਾ, ਇਹ ਲਗਭਗ ਕਿੰਨੀਆਂ ਕੁੜੀਆਂ ਨੇ ਜਿਹੜੀਆਂ ਨਸ਼ੇ ਦੀ ਆਦੀਆਂ ਨੇ ਇੱਥੋਂ?
ਹਾਂ, 10-15 ਹੋਣਗੀਆਂ।
10-15 ਕੁੜੀਆਂ।
ਹਾਂਜੀ।
ਤੇ ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਕਰਨਾ ਚਾਹੁੰਦੇ ਸਾਡਾ ਨਸ਼ਾ ਛੁੱਟ ਜਾਵੇ, ਵਿੱਚ ਕੰਮ ਵੀ ਛੁੱਟ ਜਾਵੇ।
ਕੰਮ ਵੀ ਛੁੱਟ ਜਾਵੇ।
ਹਾਂਜੀ।
ਕੰਮ ਮਜਬੂਰੀ 'ਚ ਕਰਨਾ ਪੈਂਦਾ ਤੁਹਾਨੂੰ?
ਹਾਂਜੀ।
ਤਾਂ ਅੱਛਾ, ਇੱਕ ਮੈਡਮ ਮੈਨੂੰ ਇਹ ਦੱਸੋ, ਚਲੋ ਠੀਕ ਹੈ, ਤੁਸੀਂ ਇਹ ਕੰਮ ਕਰਦੇ ਹੋ, ਕੋਈ ਮਜਬੂਰੀ ਹੈ ਤੁਹਾਡੀ।
ਹਾਂਜੀ।
ਠੀਕ ਹੈ, ਮਜਬੂਰੀ ਹਾਲਾਤ ਕਈ ਵਾਰੀ ਲੈ ਜਾਂਦੀ ਗਲਤ ਪਾਸੇ ਬੰਦੇ ਨੂੰ।
ਹਾਂਜੀ।
ਜਿਹੜੀਆਂ ਕੁੜੀਆਂ ਲੁੱਟਾਂ ਖੋਹਾਂ ਕਰਦੀਆਂ, ਉਹਨਾਂ ਨੂੰ ਕੀ ਮੈਸੇਜ ਕੀ ਮੈਸੇਜ ਦੇਣਾ ਚਾਹੁੰਦੀਆਂ?
ਇਹ ਗਲਤ ਗੱਲ ਆ। ਹਾਂ, ਕੁੜੀਆਂ ਇੱਥੇ ਲੁੱਟਾਂ ਖੋਹ ਕਰਦੀਆਂ, ਉਹ ਗਲਤ ਗੱਲ, ਇੱਕ ਕਰਕੇ ਅਸੀਂ ਵੀ ਬਦਨਾਮ ਹੋ ਰਹੇ ਹਾਂ। ਕਰਦੀਆਂ ਵਾ ਲੁੱਟਾਂ ਖੋਹ, ਉਹ ਨਹੀਂ ਹਟਦੀਆਂ, ਕਰਦੀਆਂ ਡੇਲੀ।
ਅੱਛਾ, ਡੇਲੀ।
ਉਹਨਾਂ ਨੂੰ ਕੁਝ ਕੋਈ ਕਹਿੰਦਾ ਵਾ।
ਅੱਛਾ।
ਹਾਂਜੀ।
ਤੇ ਜਦੋਂ ਇਹ ਲੁੱਟਾਂ ਖੋਹਾਂ ਕਰਦੀਆਂ ਨੇ, ਮੁਸਾਫਰਾਂ ਨਾਲ ਬਾਹਰਲੇ ਮੁਸਾਫਰ ਹੁੰਦੇ ਆ?
ਕਈ ਵਾਰੀ ਲੋਕਲ ਵੀ ਹੁੰਦੇ, ਕਈ ਵਾਰੀ ਬਾਹਰੋਂ ਵੀ ਹੁੰਦੇ।
ਮੁੰਡੇ ਕਿੰਨੇ ਹੁੰਦੇ ਉਹਨਾਂ ਕੁੜੀਆਂ ਦੇ ਨਾਲ? ਜਿਹੜੇ ਗਰੋਹ ਹੁੰਦਾ ਇਹਨਾਂ ਦਾ ਕੀ ਹੈ?
ਨਹੀਂ, ਉਹਨਾਂ ਦੇ ਫਰੈਂਡ ਹੁੰਦੇ ਨਾਲ ਬਸ।
ਫਰੈਂਡ ਹੁੰਦੇ ਨਾਲ। ਇਹ ਸਾਰੀਆਂ ਕੁੜੀਆਂ ਇਹ ਪਰਿਵਾਰਕ ਮੈਂ ਤੋਂ ਵਿੱਚੋਂ ਹੈ ਕਿ ਅਵਾਰਾ ਗਰਦੀ ਵਾਲੀ?
ਇੰਨਾ ਨਹੀਂ ਪਤਾ ਮੈਨੂੰ ਕੁੜੀਆਂ ਬਾਰੇ।
ਟੋਟਲ ਕਿੰਨੀਆਂ ਕੁ ਕੁੜੀਆਂ ਹੁੰਦੀਆਂ ਨੇ?
10-15 ਲਾ ਲਓ ਕੁੜੀਆਂ।
10-15 ਕੁੜੀਆਂ। ਕਦੇ ਪੁਲਿਸ ਨੇ ਰੌਂਦ ਨਹੀਂ ਮਾਰਿਆ ਇੱਥੇ ਕਦੀ?
ਮਾਰਦੇ ਆ, ਪੁਲਿਸ ਵਾਲੇ ਨੂੰ ਦੇਖ ਕੇ ਆਪ ਭੱਜ ਜਾਂਦੀਆਂ।
ਭੱਜ ਜਾਂਦੀਆਂ ਨੇ। ਤੇ ਹੁਣ ਇੱਕ ਦਾ ਟਾਈਮ ਹੋ ਗਿਆ ਹੈ। ਤੁਸੀਂ ਵੀ ਘੁੰਮ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਵੀ ਰਾਤ ਨੂੰ ਮੈਂ ਇਕੱਲੀ ਘੁੰਮ ਰਹੀ ਹਾਂ?
ਡਰ ਤਾਂ ਲੱਗਦਾ ਵਾ, ਫਿਰ ਹੁਣ ਉਧਰ ਉਧਰ ਹੋ ਜਾਈਦਾ।
ਤੇ ਹੁਣ ਤੁਸੀਂ ਕਿਹੜਾ ਕਿਹੜਾ ਨਸ਼ਾ ਕਰਦੇ ਹੋ?
ਮੈਂ ਸਿਰਫ ਚਿੱਟਾ ਹੀ ਲਾਉਂਦੀ।
ਹੈ?
ਚਿੱਟਾ ਲਾਉਂਦੀ।
ਚਿੱਟਾ। ਤੇ ਚਿੱਟਾ ਕਿੱਥੋਂ ਮਿਲਦਾ ਤੁਹਾਨੂੰ?
ਮਿਲਦਾ ਵੀ ਸ਼ਿਮਲਾਪੁਰੀ।
ਹੈ?
ਸ਼ਿਮਲਾਪੁਰੀ ਤੋਂ।
ਸ਼ਿਮਲਾ। ਕਿੰਨੇ ਦੀ ਗ੍ਰਾਮੀ ਮਿਲਦੀ ਹੈ ਬੇਟੇ?
3500।
ਹੈ?
3500।
3500 ਦੀ ਗ੍ਰਾਮੀ ਦਿੰਦੇ ਨੇ?
ਹਾਂਜੀ।
ਔਰ ਆਮ ਮਿਲਦਾ ਤੇ ਚਿੱਟਾ?
ਹਾਂਜੀ, ਆਮ ਮਿਲਦਾ ਸਾਡੇ ਸ਼ਿਮਲਾਪੁਰੀ।
ਤੇ ਇੱਥੇ ਵੀ ਕੋਈ ਦਿੰਦਾ, ਦੇ ਕੇ ਜਾਂਦਾ ਤੁਹਾਨੂੰ ਕਿ ਆਪ ਲੈ ਕੇ ਆਉਂਦਾ?
ਨਹੀਂ ਨਹੀਂ, ਮੈਂ ਉੱਥੋਂ ਹੀ ਲੈਣੀ ਸ਼ਿਮਲਾਪੁਰੀ ਤੋਂ, ਇੱਥੋਂ ਨਹੀਂ।
ਕੀ ਨਾਮ ਹੈ ਉਹਦਾ ਬੰਦੇ ਦਾ ਜਿਹਦੇ ਕੋਲ ਲੈਂਦੇ ਹੋ?
ਹੁਣ ਉਹਦਾ ਨਾਮ ਸਾਨੂੰ
ਕੋਈ ਦਿੱਕਤ ਤਾਂ ਨਹੀਂ ਆਉਂਦੀ ਜਦੋਂ ਨਸ਼ਾ ਲੈਣ ਜਾਂਦੇ ਲੈਟ ਛੱਡੀ?
ਨਹੀਂ।
ਹੈ?
ਨਹੀਂ।
ਆਮ ਮਿਲਦਾ?
ਹਾਂਜੀ।
ਤੇ ਸਰਕਾਰ ਤੇ ਕਹਿੰਦੇ ਵੀ ਨਸ਼ਾ ਖਤਮ ਕਰਤਾ ਆਇਆ ਸੀ, ਲੈਟ ਛੱਡ ਦੋ।
ਕੋਈ ਨਹੀਂ ਖਤਮ ਕੀਤਾ।
ਹੈਂ?
ਖਤਮ ਕੀਤਾ ਹੁੰਦਾ ਤਾਂ ਅਸੀਂ ਕਰਦੇ ਹੁੰਦੇ ਨਾ ਨਸ਼ਾ।
ਅੱਛਾ, ਮਿਲ ਹੀ ਜਾਂਦਾ ਆਮ?
ਹਾਂਜੀ।
ਤੇ ਜੇ ਅਗਰ ਤੁਹਾਡੇ ਨਾਲ ਮੁਲਾਜ਼ਮ ਜਾਣ ਵੀ ਨਸ਼ਾ ਲੈ ਕੇ ਆਓ ਇੱਥੋਂ, ਉਦੋਂ ਤੁਸੀਂ ਲੈ ਕੇ ਆ ਜਾਓਗੇ ਨਾਲ?
ਨਹੀਂ ਨਹੀਂ।
ਡਰ ਲੱਗਦਾ?
ਹਾਂਜੀ, ਇਹ ਨਹੀਂ ਕਰ ਸਕਦੇ।
ਚਲੋ, ਤੁਸੀਂ ਛੱਡਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਸਰਕਾਰ ਨੂੰ ਅਪੀਲ ਕਰਦੇ ਹੋ?
ਹਾਂਜੀ।
ਚਲੋ ਬੇਟਾ, ਛੱਡੋ ਇਹ ਨਸ਼ੇ 'ਚ ਕੁਛ ਨਹੀਂ ਹੈ।
ਹਾਂਜੀ।
ਆਪਣਾ ਪਰਿਵਾਰ, ਕਿੰਨੇ ਬੱਚੇ ਆ ਤੁਹਾਡੇ?
ਮੇਰੀ ਮੈਰਿਜ ਨਹੀਂ ਹੋਈ, ਮੈਂ ਮੈਰਿਜ ਨਹੀਂ ਕਰਾਈ।
ਮੈਰਿਜ ਨਹੀਂ ਹੋਈ?
ਨਹੀਂ।
ਕੁਆਰੇ ਹੀ ਹੋ?
ਹਾਂਜੀ।
ਤੇ ਪਰਿਵਾਰ ਦੇ ਕਿੰਨੇ ਮੈਂਬਰ ਹੋ?
ਹਾਂ, ਮੇਰੇ ਮੰਮੀ ਡੈਡੀ ਨਹੀਂ ਹੈ, ਮਾਸੀ ਕੋਲ ਰਹਿੰਦੇ।
ਮਾਸੀ ਕੋਲ ਰਹਿੰਦੇ। ਤੇਰੀ ਮਾਸੀ ਨੂੰ ਪਤਾ ਵੀ ਤੁਸੀਂ ਇਹ ਕੰਮ ਕਰਦੀਆਂ?
ਹਾਂਜੀ।
ਹੈ?
ਹਾਂਜੀ, ਮਾੜਾ ਮੋਟਾ ਪਤਾ।
ਤੇ ਮਾਸੀ ਨੇ ਸਮਝਾਇਆ ਨਹੀਂ ਤੁਹਾਨੂੰ ਕਦੀ?
ਉਹਨਾਂ ਨੇ ਉਹਨਾਂ ਤੋਂ ਬਾਹਰ ਲਾਨੀਆਂ ਘਰੇ, ਉਸ ਤੋਂ ਬਾਹਰ ਲਾਈਦਾ ਘਰੇ।
ਤੇ ਕਦੇ ਨਸ਼ੇ 'ਚ ਟੁੰਨ ਹੋ ਗਏ ਜਦੋਂ ਜਾਂਦੀ, ਮਾਸੀ ਨੂੰ ਪਤਾ?
ਮਾੜਾ ਮੋਟਾ ਪਤਾ ਵਾ। ਨਹੀਂ ਨਹੀਂ, ਮੈਂ ਇੰਨਾ ਟੁੰਨ ਹੋ ਕੇ ਨਹੀਂ ਜਾਈਦਾ, ਲਿਮਟ ਦਾ ਹੀ ਕਰਦੀ ਹਾਂ ਮੈਂ।
ਠੀਕ ਹੈ ਰਾਜੇ, ਬੇਟਾ ਸੁਧਰ ਜਾਓ, ਪਤਾ ਕੁਛ ਨਹੀਂ ਇਸ ਲਾਈਨ 'ਚ।
ਠੀਕ ਹੈ ਜੀ।
ਠੀਕ ਹੈ।
ਇਹ ਜਗਰਾਜ ਸਿੰਘ, ਕੀ ਕਹਿਣਾ ਚਾਹੋਗੇ? ਜਿੱਦਾਂ ਬੱਸ ਸਟੈਂਡ ਦੇ ਵਿੱਚ ਹਾਲਾਤ ਦੇਖੇ ਬੜੇ ਮਾੜੇ ਆ ਵੀ ਨੌਜਵਾਨ ਕੁੜੀਆਂ ਨਸ਼ੇ ਦੀ ਆਦੀ ਹੋਈਆਂ ਹੋਈਆਂ ਤੇ ਉਹ ਨਸ਼ੇ ਦੇ ਵਿੱਚ ਟੁੰਨ ਹੋਈਆਂ ਹੋਈਆਂ।
ਨਸ਼ੇ ਤੋਂ ਨਹੀਂ ਆ, ਇੱਥੇ ਮੁਸਾਫਰ ਬਾਹਰੋਂ ਆਉਂਦੇ ਆ ਜੀ, ਉਹਨਾਂ ਦੀ ਲੁੱਟ ਖੋਹ ਕਰਦੇ ਨੇ, ਉਹਨਾਂ ਦੀ ਲੁੱਟ ਖੋਹ ਕਰਦੇ ਨੇ, ਪਰੇ ਲੈ ਦੇ ਨਾਲ ਮੁੰਡੇ ਵੀ ਰਲੇ ਹੋਏ ਨੇਗੇ। ਪ੍ਰਸ਼ਾਸਨ ਨੂੰ ਚਾਹੀਦਾ ਨੇ ਨੱਥ ਪਾਉਣੀ ਜੀ, ਜਾਂ ਇਹਨਾਂ ਨੂੰ ਚੱਕ ਕੇ ਜੇਲ੍ਹ 'ਚ ਭੇਜਣ ਜਾਂ ਇਹਨਾਂ ਨੂੰ ਸੈਂਟਰ 'ਚ ਭੇਜਣ ਚੱਕ ਕੇ ਜੀ। ਬਾਹਰੋਂ ਆਉਂਦੇ ਆ, ਖੋਹਬਾਜ਼ ਹੋ ਜਾਂਦੀ ਆ, ਇੱਥੇ ਆ ਕੇ ਸਾਡੇ ਕੋਲ ਰੋਂਦੇ ਆ ਜੀ, ਸਾਡੀ ਲੁੱਟ ਖੋਹ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ ਜੀ।
ਇਹ ਕਿੰਨੇ ਕੁ ਕੁੜੀਆਂ ਦਾ ਗਰੋਹ ਹੈ ਜੀ ਇਹ ਭਾਜੀ?
ਇਹ ਬਹੁਤ ਆ ਜੀ।
ਇੱਥੇ ਹੈਗੇ 8-9 ਜੀ।
ਨਵੀਂ ਲੱਭਦੀ ਹੈ।
ਹੈਂ?
8-9 ਕੁੜੀਆਂ ਹੈਗੀਆਂ ਇੱਥੇ ਜੀ।
ਅੱਛਾ, ਇਹ ਸਾਰੀ ਨਸ਼ੇ ਦੀ ਆਦੀਆਂ ਨੇ?
ਨਸ਼ੇ ਦੀ ਆਦੀ ਹੈ ਜੀ ਸਾਰੇ।
ਉਹ ਟਾਈਮ ਲਗਭਗ ਕਿੰਨਾ ਹੋ ਗਿਆ ਭਾਜੀ?
ਕਾਹਦਾ ਜੀ?
ਟਾਈਮ ਕਿੰਨੇ ਕੁ ਦਾ ਹੋਊਗਾ ਇਸ ਟਾਈਮ?
ਇੱਥੇ
ਇਸ ਟਾਈਮ 12:15 ਹੋ ਗਏ ਜੀ।
12 ਵੱਜ ਗਏ, ਸਵਾ ਬਾਰਾਂ।
12:15 ਦਾ ਟਾਈਮ ਹੈ, ਹਜੇ ਵੀ ਕੁੜੀਆਂ ਇੱਦਾਂ ਹੀ ਖੜੀਆਂ ਹੋਈਆਂ ਨੇ ਉਹ।
ਦੇਖੋ ਜੀ, ਪਿੱਛੇ ਬੱਸਾਂ ਮੇਲਾ ਲੱਗਿਆ ਨਾ ਪਿੱਛੇ, ਸ਼ੇਖੂਪੁਰਾ ਬੱਸਾਂ ਕੋਲ ਜਾ ਕੇ ਦੇਖੋ, ਮੇਲੇ ਲੱਗਿਆ ਹੋਇਆ ਜੀ।
ਅੱਛਾ, ਤੇ ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ ਕੋਈ?
ਪਿੱਛੇ ਜਮਲਾ ਜੱਟ ਪਾਰਕ ਆ ਜੀ, ਉਹਦੇ ਕੋਲੇ
ਜਦੋਂ ਪੁਲਿਸ ਵਾਲੇ ਆਉਂਦੇ ਜੀ, ਉਹ ਭੱਜ ਜਾਂਦੇ ਦੇਖ ਕੇ ਇਹਨਾਂ ਨੂੰ ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹਨਾਂ ਨੂੰ ਨੱਥ ਪਾਈ ਜਾਵੇ ਕਿ ਜਿਹੜੀਆਂ ਇਹ ਕੁੜੀਆਂ ਨਸ਼ਾ ਨੁਸ਼ਾ ਕਰਦੀਆਂ, ਜਾਂ ਇਹਨਾਂ ਨੂੰ ਸੈਂਟਰ ਚਕਾਇਆ ਜਾਵੇ ਜਾਂ ਇਹਨਾਂ ਦਾ ਨਸ਼ਾ ਛਡਾਇਆ ਜਾਵੇ ਕਿਸੇ ਤਰੀਕੇ ਵੀ।
ਤੇ ਭਾਜੀ, ਇਹ ਲਗਭਗ ਲੋਕ ਰਾਤ ਨੂੰ ਦੇਖਿਆ ਮੈਂ ਕਾਫੀ ਕੁੜੀਆਂ ਨੇ ਔਰ ਉਮਰ ਵੀ ਉਹਨਾਂ ਤੋਂ 20, 22, 23 ਦੇ ਲਗਭਗ ਨੇ, ਤੇ ਕੋਈ ਕੰਟਰੋਲ ਨਹੀਂ ਹੈ ਪੁਲਿਸ ਦਾ ਕੋਈ?
ਹਲੇ ਕੱਲ
ਇਹ ਪੁਲਿਸ ਜ਼ਰੂਰ ਆਂਦੀ, ਪੁਲਿਸ ਕਾਰਵਾਈ ਆਪਣੀ ਕਰਦੀ ਹੈ, ਜਦੋਂ ਪੁਲਿਸ ਆਂਦੀ ਹੈ ਭੱਜ ਜਾਂਦੀ ਹੈ।
ਭੱਜ ਜਾਂਦੀਆਂ ਨੇ।
ਹਾਂਜੀ।
ਤੇ ਕਦੇ ਮਾਰਕੀਟ ਵਾਲਿਆਂ ਨੇ ਕਦੇ ਕੰਪਲੇਂਟ ਨਹੀਂ ਦਿੱਤੀ ਵੀ ਇਹ ਤੋਂ ਹੱਲ ਕੀਤਾ ਜਾਵੇ ਇਹਨਾਂ ਦਾ?
ਇਹ ਨਹੀਂ ਜੀ ਨੌਲੇਜ 'ਚ ਸਾਡੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ?
ਕੱਲ ਸਰਕਾਰੀ ਮੁਲਾਜ਼ਮ ਇੱਕ ਆਇਆ ਸੀ ਹੱਥੋਂ ਮੁਜ਼ੱਫਰਨਗਰ ਤੋਂ ਜੀ।
ਹਾਂਜੀ।
ਉਹਦਾ ਪਰੇ ਜਾ ਕੇ ਨਾ ਲੈਣਾ ਕੰਨੀ ਲੈ ਗਏ ਉਹਨੂੰ। ਉਹਦਾ ਮੋਬਾਈਲ ਖੋਲਿਆ, ਨਾਲੇ 5000 ਰੁਪਇਆ ਵਾਲਾ। ਸਵੇਰੇ ਇੱਥੇ ਰੋਂਦਾ ਆਇਆ ਸਾਡੇ ਕੋਲ ਜੀ।
ਮੁਲਾਜ਼ਮ, ਪੁਲਿਸ ਮੁਲਾਜ਼ਮ ਸੀ?
ਨਹੀਂ, ਪੁਲਿਸ ਮੁਲਾਜ਼ਮ ਨਹੀਂ, ਕੋਈ ਸਰਕਾਰੀ ਮੁਲਾਜ਼ਮ ਸੀਗਾ ਜੀ।
ਠੀਕ ਹੈ।
ਉਹਦਾ ਨਾ ਸਾਰਾ ਫੋਨ 'ਚ ਬਾਇਓਡਾਟਾ ਸੀ ਸਰਕਾਰੀ ਮੁਲਾਜ਼ਮ ਦਾ।
ਅੱਛਾ ਜੀ।
ਉਹਨੂੰ ਫਿਰ ਇੱਥੋਂ ਦੱਸਿਆ ਵੀ ਮੇਰਾ ਫੋਨ ਖੋ ਕੇ ਲੈ ਗਏ। ਉਹ ਸਵੇਰੇ ਰੋਂਦਾ ਰੋਂਦਾ ਆਇਆ, ਉਹਦਾ ਪੈਸੇ ਉਹਨੂੰ ਕਿਰਾਇਆ ਹੀ ਲੈ ਕੇ ਦੇ ਕੇ ਭੇਜਿਆ ਜੀ।
ਆਪਾਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦਾ ਨਸ਼ਾ ਛਡਾਇਆ ਜਾਵੇ
ਜਾਂ ਇਹਨਾਂ ਨੂੰ ਚੱਕ ਕੇ ਸੈਂਟਰ
ਜਾਂ ਫਿਰ ਸੈਂਟਰ ਪਾ ਦਿੱਤਾ ਹੋਵੇ।
ਤੇ ਅੱਛਾ ਭਾਈ, ਇਹ ਰੋਜ਼ ਦੇ ਤਕਰੀਬਨ ਇਹ ਲੁੱਟਾਂ ਖੋਹਾਂ ਹੁੰਦੀਆਂ ਨੇ ਇੱਥੇ ਬੱਸ ਸਟੈਂਡ 'ਚ?
ਰੋਜ਼ ਨਿੱਤ ਨਿੱਤ ਨਵੀਆਂ, ਕਿਸੇ ਦੇ ਟੋਕਾ ਮਾਰਿਆ ਹੁੰਦਾ, ਕਿਸੇ ਦੇ ਕੁਛ ਮਾਰਿਆ ਹੁੰਦਾ।
ਅੱਛਾ।
ਹਾਂ।
ਤੇ ਕੋਈ ਕੰਟਰੋਲ ਨਹੀਂ ਹੈ ਕਿਸੇ ਦਾ ਵੀ?
ਕੋਈ ਕੰਟਰੋਲ ਨਹੀਂ ਹੈਗਾ। ਸਾਹਮਣੇ ਚੌਕੀ ਹੈਗੀ ਤਾਂ ਵੀ ਕੰਟਰੋਲ ਨਹੀਂ। ਸਾਹਮਣੇ ਚੌਕੀ, ਉਹ ਉਹਨਾਂ ਦਾ ਕੰਮ ਉਧਰਲੀ ਸਾਈਡ, ਇੱਧਰਲਾ ਕੰਮ ਖੁੱਲਾ ਚੱਲਦਾ ਹੈਗਾ।
ਤੇ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਰਕਾਰ, ਮਾਨ ਸਾਹਿਬ ਦੀ ਸਰਕਾਰ ਬਹੁਤ ਵਧੀਆ ਸਰਕਾਰ ਹੈਗੀ, ਚੰਗਾ ਕੰਮ ਚੱਲ ਰਿਹਾ, ਚੱਲ ਠੀਕ ਹੈਗੀ, ਲੇਕਿਨ ਇਹਨਾਂ ਦੇ ਥੋੜੇ ਬਹੁਤ ਨੱਥ ਪਾ ਦੇਵੇ।
ਠੀਕ ਹੈ।
ਬਸ ਇਹ ਆ, ਇੱਧਰ ਲੋਕੀ ਸ਼ਾਮ ਨੂੰ ਆਉਣ ਨੂੰ ਲੋਕੀ ਡਰਦੇ ਆ, ਮਾਤਾ ਭੈਣਾਂ ਸਾਰੀਆਂ ਸਵਾਰੀਆਂ ਆਉਂਦੀਆਂ, ਲੋਕੀ ਡਰਦੇ ਆ ਰਾਤ ਨੂੰ ਇਸ ਟਾਈਮ ਨੂੰ।
ਬਸ ਇਹੀ ਬੇਨਤੀ ਕਰਨਾ ਚਾਹੁੰਦੇ ਆਪਾਂ।
ਜੇ ਕੋਈ ਘਰੇਲੂ ਕੁੜੀ ਆ ਕੇ ਖੜ ਜਾਵੇ, ਜੇ ਕੋਈ ਘਰੇਲੂ ਕੁੜੀ ਆ ਕੇ ਖੜ ਜਾਵੇ, ਕੋਈ ਸ਼ਰਾਬੀ ਕਬਾਬੀ ਉਹਦਾ ਉਹਦੇ ਕੋਲ ਜਾ ਕੇ ਛੇੜਛਾੜੀ ਕਰਦੇ ਆ, ਹਾਂਜੀ ਕਹਿੰਦੇ ਚੱਲਣਾ ਜੀ, ਉੱਥੇ ਲੜਾਈ ਦਾ ਘਰ ਹੁੰਦਾ ਜੀ।
ਰੈੱਡ ਲਾਈਟ ਦਾ ਏਰੀਆ ਬਣ ਗਿਆ ਸੋਚੋ।
ਹਾਂਜੀ।
ਰੈੱਡ ਲਾਈਟ ਏਰੀਆ ਬਣ ਗਿਆ ਤਾਂ ਪੂਰਾ ਇੰਜ।
ਲੱਗਦਾ ਵੀ ਇਹ ਹੁਣ ਪੰਜਾਬ ਦੇ ਵਿੱਚ ਵੀ ਜੀਪੀ ਰੋਡ ਕਹਿ ਸਕਦੇ ਆਪਾਂ ਇਸ ਨੂੰ।
ਬਣਿਆ ਹੋਇਆ ਜੀ, ਬਣਿਆ ਹੋਇਆ ਜੀਪੀ ਰੋਡ ਜੀ।
5 ਮਿੰਟਾਂ ਬਾਅਦ 'ਚ ਤੁਸੀਂ ਦੇਖਿਓ ਗੱਡੀਆਂ ਕਿਵੇਂ ਘੁੰਮਣੀਆਂ ਇੱਥੇ।
ਇੱਧਰ।
ਰਮਨ, ਇਹ ਨਸ਼ੇ ਦੀ ਕੁੜੀਆਂ ਆਦੀ ਨੇ ਕਿ ਕਿੰਨੀਆਂ ਕੁੜੀਆਂ ਨੇ ਟੋਟਲ ਇਹ?
ਬਿਲਕੁਲ ਜੀ, ਪੰਜ ਸੱਤ ਕੁੜੀਆਂ ਨੇ, ਇਹ ਬਿਲਕੁਲ ਆਦੀ ਹੋ ਗਈਆਂ ਨੇ। ਇਹਨਾਂ ਦਾ ਕੋਈ ਕਸੂਰ ਨਹੀਂ ਹੈ ਜੀ, ਨਾ ਇਹਨਾਂ ਦੇ ਘਰਦਿਆਂ ਦਾ ਕਸੂਰ ਹੈ। ਅਸੀਂ ਖੁਦ ਹੋ ਕੇ ਸਹੀ ਹੋਏ ਹਾਂ ਜੀ।
ਅੱਛਾ ਜੀ।
ਠੀਕ ਹੈ ਜੀ। ਤੇ ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਮੈਡੀਸਨ ਚਾਹੇ ਕੋਈ ਚੰਗੇ ਸੈਂਟਰ ਦੇ ਨਸ਼ਾ ਆਊਟ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ।
ਜੋ ਤੁਸੀਂ ਇਨਫੋਰਮੇਸ਼ਨ ਮੈਨੂੰ ਦਿੱਤੀ ਆ ਕੇ, ਇੱਕ ਮਾਨਯੋਗ ਸੀਐਮ ਸਾਹਿਬ ਨੇ ਰੀਸੈਂਟਲੀ ਬੜੇ ਸਟ੍ਰਿਕਟ ਇੰਸਟਰਕਸ਼ਨਸ ਪਾਸ ਕੀਤੇ ਨੇ ਸਾਰੇ ਮਹਿਕਮਿਆਂ ਨੂੰ, ਐਸਪੈਸ਼ਲੀ ਪੁਲਿਸ ਡਿਪਾਰਟਮੈਂਟ ਸਾਡੇ। ਫਿਰ ਇੱਕ ਵੀ ਇੱਕ ਲਗਾਤਾਰ ਅਸੀਂ ਮੁਹਿੰਮ ਦੇ ਤੌਰ ਤੇ ਨਸ਼ੇ ਨੂੰ ਜੜੋਂ ਵੱਢਣਾ ਹੈ ਸੁਸਾਇਟੀ 'ਚੋਂ, ਤਾਂ ਉਹਦੇ ਤਹਿਤ ਲਗਾਤਾਰ ਅਸੀਂ ਕੈਸੋ ਆਪਰੇਸ਼ਨ ਵੀ ਕਰ ਰਹੇ ਹਾਂ। ਜਿਵੇਂ ਕਿ ਤੁਸੀਂ 2 ਦਿਨ ਪਹਿਲਾਂ ਦੇਖਿਆ, ਅਸੀਂ ਬੱਸ ਸਟੈਂਡ ਤੇ ਰੇਲਵੇ ਸਟੇਸ਼ਨਾਂ ਦਾ ਵੀ ਕੈਸੋ ਕੀਤਾ। ਅੱਜ ਵੀ ਵੱਡੇ ਪੱਧਰ ਤੇ ਕੈਸੋ ਕੀਤਾ ਜਾ ਰਿਹਾ ਹੈ ਨਸ਼ੇ ਦੇ ਜਿਹੜੇ ਡਰੱਗ ਹੌਟਸਪੌਟਸ ਨੇ। ਤਾਂ ਜਿਵੇਂ ਦੇ ਕੰਪਲੇਂਟਸ, ਜਿਵੇਂ ਜਿਵੇਂ ਪਬਲਿਕ ਬੜਾ ਸਹਿਯੋਗ ਮਿਲ ਰਿਹਾ ਲੋਕਾਂ ਵੱਲੋਂ ਵੀ, ਲੋਕਾਂ ਵੱਲੋਂ ਵੱਧ ਚੜ੍ਹ ਕੇ ਇਨਫੋਰਮੇਸ਼ਨ ਮਿਲ ਰਹੀ ਹੈ। ਜਿਵੇਂ ਕਿ ਤੁਸੀਂ ਸ਼ੇਅਰ ਕੀਤਾ, ਬੱਸ ਅੱਡੇ ਦੇ ਅਰਾਊਂਡ ਕੁਝ ਕੰਪਲੇਂਟਸ ਆ ਰਹੀਆਂ, ਤਾਂ ਉਹਨਾਂ ਸਾਰਿਆਂ ਨੂੰ ਅਸੀਂ ਵੈਰੀਫਾਈ ਕਰਕੇ ਵਨ ਬਾਏ ਵਨ ਸਾਰਿਆਂ ਦਾ ਜੋ ਕਿ ਹੈ ਇੱਕ ਮਤਲਬ ਮਿਸ਼ਨ ਮੋਡ 'ਚ ਅਸੀਂ ਉਹਨਾਂ ਨੂੰ ਖਤਮ ਕਰਾਂਗੇ, ਇਰੈਡੀਕੇਟ ਕਰਾਂਗੇ।
ਸਰ, ਗੱਲ ਕਰੀਏ ਉੱਥੇ ਕਾਫੀ 10 ਤੋਂ 12 ਦੇ ਕਰੀਬ ਜਿਹੜੀਆਂ ਲੜਕੀਆਂ ਘੁੰਮਦੀਆਂ ਨੇ ਨਸ਼ੇ ਦੀ ਹਾਲਤ ਦੇ ਵਿੱਚ, ਤੇ ਆਪਾਂ ਦੂਸਰੇ ਪਾਸੇ ਗੱਲ ਕਰ ਲਈਏ ਜਿਹੜੇ ਬਾਹਰੋਂ ਟੂਰਿਸਟ ਆਉਂਦੇ ਨੇ, ਮੁਸਾਫਰ ਆਉਂਦੇ ਨੇ, ਉਹਨਾਂ ਦੇ ਨਾਲ ਲੁੱਟ ਖੋਹ ਕੀਤੀ ਜਾਂਦੀ। ਸਰ, ਉਹਦੇ ਬਾਰੇ ਤੁਹਾਡਾ ਕੀ ਕਹਿਣਾ, ਕਿਸ ਤਰੀਕੇ ਕਾਰਵਾਈ ਕੀਤੀ ਜਾਏਗੀ?
ਜਿੰਨੇ ਵੀ ਸਨੈਚਿੰਗ ਦੇ ਇੰਸੀਡੈਂਟ ਰਿਪੋਰਟ ਹੁੰਦੇ ਆ ਜੀ ਸਾਡੇ, ਅਸੀਂ ਟਰੇਸ ਕਰਨ ਦੀ ਹਰ ਪੋਸੀਬਲ ਸੰਭਵ ਐਫਰਟ ਕਰਦੇ ਹਾਂ ਐਂਡ ਰੈਦਰ ਕਾਫੀ ਮੋਸਟਲੀ ਹੋਏ ਵੀ ਹੈ ਸਾਡੇ ਟਰੇਸ। ਤਾਂ ਜਦੋਂ ਵੀ ਸਾਨੂੰ ਕੋਈ ਸਨੈਚਿੰਗ ਰਿਪੋਰਟ ਕਰਦਾ, ਅਸੀਂ ਡੈਫੀਨੇਟਲੀ ਉਸ 'ਤੇ ਐਕਸ਼ਨ ਕਰਦੇ ਹਾਂ। ਐਂਡ ਜਿਵੇਂ ਤੁਸੀਂ ਆ ਕੇ ਦੱਸਿਆ ਵੀ ਜਦੋਂ ਕੁਝ ਲੜਕੀਆਂ ਹੈਗਾ ਜੋ ਇਦਾਂ ਦਾ ਗਰੋਹ ਬਣਾਇਆ ਹੋਇਆ, ਪਿੱਛੇ ਵੀ ਅਸੀਂ ਪਰਚੇ ਵੀ ਦਿੱਤੇ ਆ। ਕੁਝ ਲੜਕੀਆਂ ਇਦਾਂ ਦਾ ਸਾਡੇ ਧਿਆਨ ਚ ਆਇਆ ਸੀਗਾ, ਉਹਨਾਂ ਨੇ ਸਨੈਚਿੰਗ ਕੀਤੀ ਸੀ ਇੱਕ ਮੁਸਾਫਰ ਨਾਲ, ਉਹਨੇ ਕੰਪਲੇਂਟ ਕੀਤੀ, ਅਸੀਂ ਉਹਨਾਂ ਨੂੰ ਫੜ ਕੇ ਪਰਚਾ ਵੀ ਦਿੱਤਾ।
ਤੇ ਸਰ, ਗੱਲ ਕਰੀਏ ਰਾਤ ਹੁੰਦੇ ਜਦੋਂ ਹਨੇਰਾ ਹੁੰਦਾ, ਉਹ ਜੀਬੀ ਰੋਡ ਬਣ ਜਾਂਦਾ ਜੀ, ਜਿਹੜਾ ਹੋਟਲਾਂ ਦਾ ਆਲੇ ਦੁਆਲੇ ਵਾਲਾ ਏਰੀਆ, ਉਹਦੇ ਸਰ
ਨਹੀਂ, ਜੀਬੀ ਰੋਡ ਤਾਂ ਤੁਸੀਂ ਜ਼ਿਆਦਾ ਸੀਰੀਅਸ ਟੈਗ ਦੇਤਾ।
ਇਹ ਸਰ ਲੋਕ ਕਹਿ ਰਹੇ ਨੇ ਉੱਥੇ।
ਮੈਂ ਉਹੀ ਕਹਿ ਰਿਹਾ ਕਿ ਆਪਾਂ ਚਲੋ ਨੇਮ ਟੈਗ ਵਿੱਚ ਨਾ ਪਈਏ, ਬਟ ਡੈਫੀਨੇਟਲੀ ਜੋ ਤੁਸੀਂ ਗੱਲਾਂ ਧਿਆਨ 'ਚ ਲਿਆ ਰਹੇ ਹੋ, ਉਹਨਾਂ ਦਾ ਧਿਆਨ ਰੱਖਿਆ ਜਾਊਗਾ।
ਸਰ, ਬੱਸ ਸਟੈਂਡ ਦੀ ਗੱਲ ਕਰਾਂ ਤਾਂ ਬੱਸ ਸਟੈਂਡ 'ਚ ਪਹਿਲਾਂ ਵੀ ਖਬਰਾਂ ਲੱਗੀਆਂ ਉਸ ਏਰੀਏ ਦੇ ਵਿੱਚ, ਤਾਂ ਪੁਲਿਸ ਉੱਥੇ ਗਸ਼ਤ ਵੀ ਕੀਤੀ ਹੈ।
ਐਂਡ
ਕਈ ਵਾਰ ਇਹ ਜਿਹੜੀ ਲੜਕੀਆਂ ਉੱਥੇ ਘੁੰਮਦੀਆਂ ਨੇ, 2-4 ਦਿਨ ਤਾਂ ਚਲੋ ਪੁਲਿਸ ਉੱਥੇ ਗੇੜਾ ਮਾਰਦੀ ਹੈ, ਫਿਰ ਉਸ ਤੋਂ ਬਾਅਦ ਹਫ਼ਤੇ 10 ਦਿਨ ਬਾਅਦ ਫਿਰ ਉਹ ਕੁੜੀਆਂ ਉੱਥੇ ਫਿਰਨੀਆਂ ਸ਼ੁਰੂ ਹੁੰਦੀਆਂ। ਇਹ ਗੱਲ ਜਿਹੜੀ ਆ ਉੱਥੇ ਦੇ ਆਸੇ ਪਾਸੇ ਦੇ ਲੋਕਾਂ ਵੱਲੋਂ ਕਹੀ ਜਾਂਦੀ।
ਉਹੀ ਮੈਂ ਕਹਿ ਰਿਹਾ ਜੀ, ਇਹ ਇੱਕ ਲਗਾਤਾਰ ਕਰਨ ਵਾਲਾ ਕੰਮ ਹੈ ਜੋ ਕਰ ਰਹੇ ਹਾਂ ਅਸੀਂ। ਕਾਫੀ ਸਾਰੇ FIRs ਤੁਸੀਂ ਦੱਸਿਆ, ਲਾਸਟ ਟਾਈਮ ਵੀ ਮੈਨੂੰ ਯਾਦ ਹੈ ਇੱਕ ਕੰਪਲੇਂਟ ਆਈ ਸੀ ਇੱਦਾਂ ਦੀ, ਇੱਕ ਵੀਡੀਓ ਵਾਇਰਲ ਹੋਈ ਸੀ ਬੱਸ ਅੱਡੇ ਦੀ। ਕਾਫੀ ਸਾਰੇ ਪਰਚੇ ਉਹ ਤੋਂ ਬਾਅਦ ਤੁਸੀਂ ਦੇਖੋਗੇ, ਜੇ ਤੁਸੀਂ ਕ੍ਰਾਈਮ ਡਾਇਰੀ ਦੇਖੀਏ ਤਾਂ ਲਗਾਤਾਰ ਪਰਚੇ ਦਿੱਤੇ ਗਏ ਸੀਗੇ ਔਰ ਕੰਟਰੋਲ ਵੀ ਕੀਤਾ ਗਿਆ ਪਹਿਲਾਂ ਨਾਲੋਂ। ਹੁਣ ਜਦੋਂ ਵੀ ਤੁਸੀਂ ਲੱਗਦਾ ਵੀ ਤੁਹਾਨੂੰ ਲੱਗਦਾ ਵੀ ਹੁਣ ਦੁਬਾਰਾ ਕੋਈ ਇਸ਼ੂ ਆ ਰਿਹਾ, ਤਾਂ ਦੁਬਾਰਾ ਐਫਰਟ ਕਰਾਂਗੇ, ਨੋ ਇਸ਼ੂਜ਼। ਉਹਦਾ ਇੱਦਾਂ ਦਾ ਕੁਝ ਨਹੀਂ ਹੈ ਕਿ ਜੋ ਇਰੈਡੀਕੇਟ ਨਹੀਂ ਕੀਤਾ ਜਾ ਸਕਦਾ।
ਅੱਛਾ ਸਰ, ਜੇ ਕੁੜੀਆਂ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਪੁੱਛ-ਗਿੱਛ ਕਰਕੇ ਉਹਨਾਂ ਦੀ ਜਾਂਚ ਕੀਤੀ ਜਾਊਗੀ ਜਿਨ੍ਹਾਂ ਕੋਲੋਂ ਨਸ਼ਾ ਖਰੀਦਿਆ ਜਾਂਦਾ?
ਡੈਫੀਨੇਟਲੀ ਜੀ, ਜਦੋਂ ਵੀ ਅਸੀਂ ਕੋਈ ਵੀ ਨਸ਼ੇ ਵਾਲਾ ਫੜਦੇ ਹਾਂ ਤਾਂ ਉਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੋਵੇਂ ਹੀ ਇਨਵੈਸਟੀਗੇਟ ਕੀਤੇ ਜਾਂਦੇ ਆ, ਕਿਸ ਨੂੰ ਵੇਚਣ ਜਾ ਰਿਹਾ ਸੀ, ਕਿਸ ਤੋਂ ਖਰੀਦ ਕੇ ਆ ਰਿਹਾ ਸੀ, ਤਾਂ ਦੋਵੇਂ ਐਂਗਲ ਤੋਂ ਵੈਰੀਫਾਈ ਕੀਤਾ ਜਾਂਦਾ। There is no question about that. Thank you.